ਦੇਖੋ, ਇਹ ਪੁਲ ਪਿੰਡ ਸੈਦ ਜਲਾਲਪੁਰ ਬਣਿਆ ਹੋਇਆ ਹੈ। ਦੋਨਾਂ ਪਾਸੋਂ ਕਿੰਨੀ ਕਿੰਨੀ ਇਹ ਜਗ੍ਹਾ ਛੱਡੀ ਹੋਈ ਹੈ, ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ। ਆਹ ਜਿਹੜੀ ਇੱਥੋਂ ਤੱਕ ਜਗ੍ਹਾ ਛੱਡੀ ਹੈ, ਇੱਥੇ ਮਿੱਟੀ ਪਾ ਕੇ ਪੁਲ ਦੇ ਬਰਾਬਰ ਕੀਤੀ ਜਾਣੀ ਹੈ। ਇਹ ਇਸ ਲਈ ਜਗ੍ਹਾ ਛੱਡੀ ਹੋਈ ਹੈ ਤੇ ਪੁਲ ਸਿਰਫ ਇੰਨਾ ਕੁ ਰਹਿ ਜਾਣਾ ਹੈ। ਇਸ ਪੁਲ ਦੇ ਥੱਲੋਂ ਪਾਣੀ ਬੜੀ ਸਪੀਡ ਨਾਲ ਨਿਕਲੇਗਾ। ਜੇਕਰ ਇਹ ਦੋਨਾਂ ਪਾਸੋਂ ਇਸੇ ਹੀ ਤਰ੍ਹਾਂ ਇਹ ਸੜਕ ਨੂੰ ਬਣਾ ਦੇਣਗੇ ਤਾਂ ਫਿਰ ਪਾਣੀ ਨੂੰ ਡਾਕ ਲੱਗ ਜਾਏਗੀ। ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਪਿੰਡ ਸੈਦ ਜਲਾਲਪੁਰ ਤੋਂ ਕਰ ਰਹੇ ਹਾਂ ਤੇ ਭਾਰਤਮਾਲਾ ਜਿਹੜਾ ਪ੍ਰੋਜੈਕਟ ਹੈ, ਉਸ ਦੀਆਂ ਤਸਵੀਰਾਂ ਨੇ। ਇਹ ਉਹ ਪੁਲ ਹੈ, ਤੁਸੀਂ ਦੇਖੋ। ਇਸ ਪੁਲ ਦੇ ਗੱਲ ਜਿਹੜੀ ਕੀਤੀ ਗਈ ਹੈ, ਇਸ ਪੁਲ ਦੇ ਦੋਨਾਂ ਪਾਸੇ ਹੁਣ ਪਿੱਲਰ ਖੜ੍ਹੇ ਹੋਣਗੇ, ਜਿਸ ਤਰ੍ਹਾਂ ਪਹਿਲਾਂ ਕੀਤੇ ਹੋਏ ਨੇ, ਤੇ ਹੁਣ ਮਿੱਟੀ ਪਾ ਕੇ ਇਸ ਨੂੰ ਜਿਹੜਾ ਕਿ ਨਹੀਂ ਬੰਦ ਕੀਤਾ ਜਾਵੇਗਾ ਤੇ ਨਾ ਹੀ ਡਾਕ ਲੱਗੇਗੀ ਪਾਣੀ ਨੂੰ, ਤੇ ਦੋਨਾਂ ਪਾਸੋਂ ਪਾਣੀ ਜਿੰਨਾ ਦਰਿਆ ਹੈ ਓਨਾ ਹੀ ਪੁਲ ਰਹਿ ਜਾਵੇਗਾ। ਪਹਿਲਾਂ ਇਹ ਇਸ ਤਰ੍ਹਾਂ ਬੰਦ ਕਰਨ ਦੀਆਂ ਵਿਉਂਤਾਂ ਬਣੀਆਂ ਹੋਈਆਂ ਸਨ, ਪਰ ਹੁਣ ਇਹ ਚੇਂਜ ਕਰ ਦਿੱਤਾ। ਡੀਸੀ ਸਾਹਿਬ ਦੇ ਹੁਕਮ ਹੋਏ ਨੇ, ਉਹਨਾਂ ਨੇ ਕਿਹਾ ਕਿ ਇਸ ਨੂੰ ਜਲਦੀ ਤੋਂ ਜਲਦੀ ਇਸ ਪ੍ਰਕਿਰਿਆ ਨੂੰ ਪੂਰੇ ਕਰ ਦਿੱਤਾ ਜਾਵੇਗਾ ਤੇ ਜਲਦੀ ਹੀ ਭਾਰਤਮਾਲਾ ਜਿਹੜੇ ਉਹਨਾਂ ਦੇ ਓਨਰ ਨੇ, ਉਹਨਾਂ ਨੂੰ ਸੂਚਿਤ ਕਰ ਦਿੱਤਾ ਜਾਵੇਗਾ ਕਿ ਤੁਸੀਂ ਪਿੱਲਰਾਂ ਤੇ ਪੁਲ ਖੜ੍ਹਾ ਕਰੋ, ਇਹ ਅੱਗੇ ਮਿੱਟੀ ਨਹੀਂ ਪਵੇਗੀ।